ਸ੍ਰੀਕਾਲ ਦੋਸਤੋ ਬਾਈ ਮੁੱਲਾਪੁਰ ਪਹੁੰਚੇ ਸੀ ਬੱਕਰੀਆਂ ਦੀ ਮੰਡੀ ਤੇ ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ ਵੱਧ ਤੋਂ ਵੱਧ ਵੀਰ ਬੱਕਰੀਆਂ ਖਰੀਦਣ ਤੇ ਵੇਚਣ ਆਲੇ ਆਇਆ ਕਰੋ ਤੇ ਬਾਈ ਬੁੱਧੂ ਖੜਾ ਮਨੀਲੇ ਵਾਲਾ ਅੱਜ ਆਇਆ ਸੀ ਇਹ ਮੰਡੀ ਦੇ ਵਿੱਚ ਕੀ ਹਾਲ ਆ ਬਾਈ ਬੁੱਧੂ ਬਾਬਾ ਠੀਕ ਆ ਵੀਰੇ ਵਧੀਆ ਮੈਂ ਦੀ ਆ ਬਾਈ ਪਹਿਲਾਂ ਤਾਂ ਪਿੰਡ ਰਸ ਤੇਰਾ ਕਿਦੇ ਕਿਹੜੇ ਸ਼ਾਇਰ ਦੇ ਕੋਲ ਰਹਿ ਜਾਂਦਾ ਬਾਬਾ ਜੀ ਚਲੇ ਜਾਂਦਾ ਖਮਾਣੋ ਦੇ ਸਮਰਾਲੇ ਦੇ ਵਿਚਾਲੇ ਚਲੇ ਜਾਂਦਾ ਅਸਾ ਖਮਾਣੋ ਤੋਂ ਵੀ ਲਵੇ ਚਲੇ ਜਾਂਦਾ ਖਮਾਣੋ 3 ਕਿਲੋਮੀਟਰ ਸਮਰਾਲੇ ਤੋਂ 15 ਕਿਲੋਮੀਟਰ ਠੀਕ ਆ ਉੱਥੇ ਰਹਿ ਜਾਂਦਾ ਤੇ ਭਾਈ ਉਹ ਤੁਹਾਨੂੰ ਬੱਕਰੀਆਂ ਰੱਖਦ ਨੂੰ ਕਿੰਨਾ ਕ ਟਾਈਮ ਹੋ ਗਿਆ ਦੁੱਦੀ ਪੁਸਤੀ ਹੈ ਵੀਰੇ ਆਪਣਾ ਦਾ ਕੰਮ ਅੱਛਾ ਵੀ ਤੀਜੀ ਪੀੜੀ ਚ ਆ ਪਾ ਗਈ ਦੇਖ ਦੇ ਦੇਖ ਦੇ ਤੀਜੀ ਪੀੜੀ ਚ ਆ ਗਏ ਛੋਡੇ ਦੇਖਦੇ ਦੇਖਦੇ ਬੱਕਰੀਆਂ ਨਾ ਠੀਕ ਆ ਤੇ ਭਾਈ ਤੂੰ ਦੁੱਧ ਚਵਾਈ ਦੇ ਮੁਕਾਬਲੇ ਵੀ ਲੜੇ ਨੇ ਹਨਾ ਤੇ ਜਿੱਤੇ ਵੀ ਨੇ ਠੀਕ ਆ ਤੇ ਜਿਵੇਂ ਭਾਈ ਬੱਕਰੀ ਦੀ ਹੁਣ ਗਰਮੀ ਆ ਗਈ ਹੈ ਨਾ ਤਾਂ ਪਹਿਲਾਂ ਤਾਂ ਸਾਹ ਸੰਭਾਲ ਦੱਸ ਵੀ ਕੀ ਸਾਹ ਸੰਭਾਲ ਹੁੰਦੀ ਹੈ ਗਰਮੀ ਦੇ ਵਿੱਚ ਬਸ ਤੁਹਾਨੂੰ ਪਤਾ ਹੀ ਹੈ ਗਰਮੀ ਤੇ ਬਸ ਸ਼ੱਕਰ ਵਾਲਾ ਪਾਣੀ ਪੋਣੀ ਹੂੰ ਤੇ ਉਹ ਜੇ ਸੇਵ ਦਾ ਡਾਟਾ ਉਹ ਜੀ ਦੇਣੀ ਪੈਂਦੀ ਹੈ ਗਰਮੀ ਵਾਲੀ ਗਰਮੀ ਨਾਲ ਦੇਣੀ ਪੈਂਦੀ ਹੈ ਸਰਦੀ ਵਾਲੀ ਸਰਦੀ ਨਾਲ ਦੇਣੀ ਹੈ ਨਾ ਗਰਮੀ ਦੇ ਵਿੱਚ ਵੀ ਕੀ ਕਿਵੇਂ ਬੰਦਾ ਰੱਖੇ ਜਿਹੜਾ ਨਵਾਂ ਬੰਦਾ ਹੈ ਜਿਵੇਂ ਹੁਣ ਵਿਕਦਾ ਸ਼ੱਕਰ ਵਾਲਾ ਪਾਣੀ ਹੋ ਗਿਆ ਨਾ ਸ਼ੱਕਰ ਵਾਲਾ ਪਾਣੀ ਹੋ ਗਿਆ ਹਾਂ ਵਾ ਜਉ ਜਉ ਪਾਉਣ ਬਸ ਤਾਂ ਹੀ ਦਾਣਾ ਦੂਣਾ ਵੱਧ ਵੱਧ ਧੁੱਪਾਂ ਤਾਂ ਫੰਜ ਨਹੀਂ ਫੇਰਨੀ ਹੈਗੀ ਅੱਛਾ ਹਾਂ ਜੀ ਹੁਣ ਜਿਵੇਂ ਆ ਹੁਣ ਤਾਂ ਜਾਲਾ ਕਣਕ ਖਵਾਈ ਗਏ ਨੇ ਨਾ ਲੋਕਾਂ। ਹਾਂ ਜੀ। ਤੇ ਇਦੋਂ ਬਾਅਦ ਹੁਣ ਵੀ ਕਰੇ ਰੱਖਣਾ ਜਾਂ ਬਾਹਰ ਵੀ ਲੈ ਕੇ ਜਾਣਾ। ਨਾ ਨਾ ਬਾਹਰ ਵੀ ਆਪਣੀਆਂ ਦਾ ਬਾਹਰ ਹੀ ਰਹਿਣੀਆਂ ਵੀਰੇ ਬੱਕਰੀਆਂ। ਅੱਛਾ ਵੀ ਬਾਹਰ ਨਤੀ ਦੇਣਗੇ। ਬਾਹਰ ਡੇਕ ਡੁਕ ਹੋ ਰਿਹਾ ਹੈ ਕੋਈ। ਲੋਕਾਂ ਬਾਛਾ ਮਾ ਛੂਆ ਬੈਠੇ ਰਹਿੰਦੇ ਜਾਂ ਕਿ। ਅੱਛਾ। 2 ਘੰਟੇ ਸੋਭਾ ਲੋਵਾਦ ਨੇ 2 ਘੰਟੇ ਸ਼ਾਮ। ਇਹ ਬਾਲਾ ਦੌਰਦੇ ਨਹੀਂ ਹੈਗੇ ਗਰਮੀ ਚ। ਇੱਕ ਥਾਂਵੇਂ ਵਹਾ ਲੈਨੇ ਦੂਰ ਜਾ ਕੇ ਕਿਤੇ। ਹਾਂ ਜੀ ਹਾਂ। ਠੀਕ ਆ ਲੈ ਬਾਈ ਬੱਕਰੀਆਂ ਦਿਖਾਵਾਂਗੇ ਹੁਣ। ਲੈ ਬਾਈ ਬਾਈ ਬੱਕਰੀਆਂ ਦਿਹੋਣੇ ਬਾਈ ਲਵਾਂ। ਯਾਰ ਮੈਂ ਭਾਈ ਆ ਬੱਕਰੀਆ ਇਹਦੀ ਕੀ ਡਿਟੇਲ ਆ ਗੱਬਣਾ ਇਹ ਇਹ ਗੱਬਣਾ ਜੀ ਇਹ ਡੇਢ ਕ ਮਹੀਨੇ ਦੀ ਫਰੈਸ਼ ਛੱਡ ਦੰਦਾ ਹੀ ਇਹ ਗੱਬਣਾ ਫਰੈਸ਼ ਛੱਡ ਦੰਦਾ ਡੇਢ ਮਹੀਨੇ ਦੀ ਗੱਬਣਾ ਨਾ ਹਾਂ ਜੀ ਠੀਕ ਆ ਅੱਖ ਖੱਟੀ ਆ ਨਾ ਭਾਈ ਇਹ ਆ ਖੁੱਖ ਦਾ ਤਾਂ ਨਹੀਂ ਕੋਈ ਚੱਕਰ ਹੁੰਦਾ ਆਪਾਂ ਨੂੰ ਕੋਈ ਮਟਰ ਨਹੀਂ ਹੈਗਾ ਆ ਖੁੱਖ ਦਾ ਜੀ ਆਪਾਂ ਨੂੰ ਠੀਕ ਹੈ ਹਾਂ ਜੀ ਅੱਖ ਤੇ ਇਹ ਘਰ ਦੀ ਬੱਕਰੀਆ ਨਹੀਂ ਮੁੱਲ ਦੀ ਆ ਜੀ ਮੁੱਲ ਦੀ ਆ ਹਾਂ ਠੀਕ ਹੈ ਇਹ ਹੈਗਾ ਗੱਬਣਾ ਕਿੰਨੇ ਕਿੰਨੇ ਰੁਪਈਆ ਦੀ ਬੱਕਰੀਆ ਫਿਰ ਇਹ ਇਹਦਾ ਮੁੱਲ ਕਰਾਈ 35000 35000 ਠੀਕ ਹੈ ਤੇ ਆ ਕਾਲੀ ਜੀ ਫੜ ਲਿਆ ਬਈ ਹੁਣ ਆ ਲੂੰਗ ਪੱਤੀ ਪਾਈ ਹੋਈ ਆ ਲੂੰਗ ਪੱਤੀ ਪਾਈ ਹੋਈ ਠੀਕ ਹੈ ਗਰਮੀ ਚ ਵਧੀਆ ਰਹਿੰਦੀ ਆ ਬਈ ਹਾਂ ਖਾਈ ਜਾਂਦੀ ਆ ਇਹ ਖਾਈ ਜਾਂਦੀ ਜਿਹੜਾ ਗਵਾਰੇ ਦਾ ਨੀਰਾ ਹੁੰਦਾ ਗਰਮੀਆਂ ਚ ਗਵਾਰੇ ਦਾ ਨੀਰਾ ਨਹੀਂ ਚੱਲਦਾ ਗਰਮੀਆਂ ਚ ਉਹ ਗਰਮ ਹੁੰਦਾ ਮੋਂਗਫਲੀ ਦਾ ਮੋਂਗਫਲੀ ਦਾ ਚੱਲ ਜਾਂਦਾ ਜੀ ਲੋਟ ਰਹੇਗਾ ਉਹ ਵੀ ਥੋੜਾ ਜੀ ਚੱਲਦਾ ਜਾਂਦੀ ਬਈ ਮੰਨ ਕੇ ਚੱਲੋ ਬਈ ਗਵਾਰੇ ਦਾ ਤੇ ਮੋਂਗਫਲੀ ਦਾ ਵਧੀਆ ਰਹਿੰਦਾ ਜੀ ਲੂੰਗ ਪੱਤੀ ਪਾ ਦੇ ਗਰਮੀ ਚ ਠੀਕ ਆ ਇਹ ਬੱਕਰੀ ਬਾਰੇ ਵੀ ਦੱਸੀ ਬਈ ਹਾਂ ਜੀ ਇਹ ਛੇਦ ਹੁੰਦਾ ਹੀ ਇਹ ਹੂੰ ਪਹਿਲਾ ਸੂਈ ਇਹਦਾ बच्चे ने फन सेल कर दी ठीक है कर दिया, दिया। दो दे। दो दे है, है। ये कर दी पहला सुआ हां छह दांदा ਤੇ بچے سیل ਕੀਤੇ ਹੋਇਆ ਹੁਣ ਦੁੱਧ ਦਿੰਦੀ ਆ ਦੁੱਧ ਦਿੰਦੀ ਦੁੱਧ ਕਿੰਨਾ 2.5 ਕਿਲੋ ਹੋ ਗਈ ਇਹ ਥੱਲੇ 2.5 ਕਿਲੋ ਠੀਕ ਹੈ ਜਿਵੇਂ ਭਾਈ ਹੁਣ ਜਿਵੇਂ ਤੁਸੀਂ ਮੁਕਾਬਲੇ ਲੜੇ ਛੋ ਤਾਂ ਫਿਰ ਬੱਕਰੀਆਂ ਨੂੰ ਅਲੱਗ ਤੋਂ ਸ਼ਾਮੇ ਹੋ ਉਹਨਾਂ ਨੂੰ ਤਾਂ ਉਹ ਲੱਗ ਫਿਰ ਤੁਹਾਨੂੰ ਪਤਾ ਹੀ ਹੈ ਵੀਰੇ ਉਹ ਖਰਾਖ ਰੂਕ ਪੂਰੀ ਚੱਕਣੀ ਪੈਂਦੀ ਹੈ ਉਹਨਾਂ ਨੂੰ ਠੀਕ ਆ ਭਾਈ ਇੱਕ ਐ ਕਹਿੰਦੇ ਹੁੰਦਾ ਜਿਵੇਂ ਦੁੱਧ ਚ ਬਾਈ ਚ ਵੀ ਬੱਕਰੀਆਂ ਘਰੇ ਜਾ ਕੇ ਖਰਾਬ ਹੋ ਜਾਂਦੀਆਂ ਨੇ ਖਰਾਬ ਘਾਤੇ ਹੋਣਗੇ ਵੀਰੇ ਜੇ ਆਪਾਂ ਨੇ ਖਰਾਬ ਹੋਣ ਵਾਲਾ ਸਮਾਨ ਹੈ ਨਹੀਂ ਉਹਨਾਂ ਨੂੰ ਦੇਣਾ ਹੈਗਾ ਖਰਾਬ ਤਾਂ ਤਾਂ ਹੋਣੇ ਆਪਾਂ ਨੇ ਕਿਹੜਾ ਓਵਰਡੋਜ ਕਰਕੇ ਚੋਣੀਆਂ ਉਹ ਅੱਛਾ ਹਾਂ ਆਪਾਂ ਦਾ ਸਿੰਪਲ ਸਹੀ ਬੱਕਰੀ ਚੋਣੀਆਂ ਸਹੀ ਉਹਦੇ ਖਰਾਕ ਦੇ ਸਿਰ ਤੇ ਚੋਣੀਆਂ ਆਪਾਂ ਨੇ ਕੋਈ ਓਵਰਡੋਜ ਜਾਂ ਟਿਕਟਲੇ ਲਾ ਕੇ ਨਹੀਂ ਚੋਣੀਆਂ ਹੈਗੀ ਜਿਹੜੇ ਟਿਕਟਲੇ ਲਾ ਕੇ ਚੋਣਗੇ ਉਹ ਤਾਂ ਖਰਾਬੇ ਹੋਣਗੇ ਜੇ ਮੈਂ ਉੱਥੇ ਇੱਕ ਬੱਕਰੀ ਖਰਾਬ ਹੋ ਗਈ ਸੀ ਹੈਨਾ ਹਾਂ ਠੀਕ ਆ ਉਹ ਮੰਨ ਕੇ ਜਦ ਮੈਡੀਕਲ ਯੂਜ਼ ਕੀਤਾ ਸੀ ਉਹਦੇ ਚ ਮੈਡੀਕਲ ਬਸ ਉਹ ਤਾਂ ਫਿਰ ਮੈਡੀਕਲ ਦਾ ਥੋੜਾ ਟਾਈਮ ਵਾਸਤੇ ਹੀ ਰਿਜ਼ਲਟ ਆਉਂਦਾ ਹੀ ਹਾਂ ਠੀਕ ਆ ਵੀ ਤੁਸੀਂ ਆਪ ਦੀ ਦੇਸ਼ੀ ਖ ਠੀਕ ਆ ਹੂੰ ਬਈ ਦੁੱਧ ਘਰੇ ਕਿੰਨਾ ਕਿੰਨਾ ਦੇ ਦਿੰਦੀਆਂ ਨੇ ਬੱਕਰੀਆਂ ਆਮ ਵੀਰੇ ਆਮ ਦਾ ਬੱਕਰੀ ਚਾਹ ਸਾਢੇ 4 ਕਿਲੋ 4 ਕਿਲੋ ਦੁੱਧ ਦੇ ਦਿੰਦੀ ਆ ਹੂੰ ਹਾਂ ਜੇ ਜਿਵੇਂ ਮੁਕਾਵਲਿਆਂ ਚ ਕੱਢਣਾ ਤਾਂ ਮੁਕਾਵਲਿਆਂ ਚ ਤਾਂ ਤੈਨੂੰ ਪਤਾ ਫਿਰ ਵੀ ਜਦੋਂ ਬੱਕਰੀ ਮਾਰਨੀ ਫਿਰ ਤਾਂ ਉਹ ਜੇ ਕੰਮ ਤਾਂ ਨਹੀਂ ਕਰਦੇ ਹੈਗੇ ਆਪਾਂ ਇੰਦੇ ਹਾਂ ਕਈ ਤਾਂ ਕਹਿੰਦੇ ਨੇ ਵੀ ਸਾਡੀ ਬੱਕਰੀ ਮਰ ਗਈ ਵੀ ਅਸੀਂ ਬਾਹਰ ਲੈ ਕੇ ਨਹੀਂ ਜਾਂਦੇ ਆ ਸਾਡੀ ਨਜ਼ਰ ਚ ਆ ਜਾਂਦੀ ਹੈ ਹਾਂ ਇਹ ਨਹੀਂ ਹੈਗੀ ਜਿਹੜਾ ਇੱਕ ਦਿਨ ਤੇ ਮੇਲੇ ਹੋਂ ਨਾ ਜਿੱਥੇ ਨਜ਼ਰਾਂ ਚ ਨਹੀਂ ਆਉਂਦੀਆਂ ਹੈਗੀਆਂ ਕਿਤੇ ਥੋੜੀ ਦੁੱਧ ਚ ਵਈ ਚ ਨਜ਼ਰ ਚ ਆਉਣੀ ਹੈ ਹਾਂ ਹਾਂ ਇਹ ਗੱਲਾਂ ਨਹੀਂ ਹੈਗੀਆਂ ਵੀਰੇ ਲੋਕਾਂ ਨੂੰ ਬੁੱਧੂ ਬਣਾਉਣ ਉਹ ਗੱਲਾਂ ਕਰਿਆ ਕਰੋ ਜਿਹੜੀਆਂ ਆਪ ਨੂੰ ਵੀ ਚੰਗੀਆਂ ਲੱਗਣ ਦੂਆਂ ਨੂੰ ਵੀ ਚੰਗੀਆਂ ਲੱਗਣ ਹਾਂ ਤੇ ਭਾਈ ਕੰਮ ਬਤਾ ਫਿਰ ਤੁਸੀਂ ਆਪ ਦੇ ਬਾਪ ਦਾਦਿਆਂ ਤੋਂ ਸਿੱਖਿਆ ਹੋਊਗਾ ਨਾ ਬੱਕਰੀਆਂ ਵਾਲਾ ਆਪੇ ਆਪੇ ਜੀ ਹਾਂ ਆਪ ਠੀਕ ਆ ਕਿੰਨੇ ਸੂਏ ਲੈ ਰਹੇ ਨੇ ਭਾਈ ਇੱਕ ਬੱਕਰੀ ਤਾਂ ਫਿਰ ਆਪਾਂ ਦਾ ਵੀਰੇ ਜਿਹੜੀ ਚੰਗੀ ਬੱਕਰੀ ਉਹ ਤਾਂ ਬੁੜੀ ਉਹ ਘਰੇ ਮਾਰ ਦਾਂਗੇ ਆਪਾਂ ਤਾਂ ਉਹਦਾ ਅੱਛਾ ਵੇਚਦੇ ਨਹੀਂ ਵੇਚਾਂਗੇ ਵੀ ਨਹੀਂ ਹੁਣ ਤਾਂ ਘਰੇ ਮਾਰ ਦਾਂਗੇ ਜੀ ਠੀਕ ਆ ਹਾਂ ਜਿੰਨੇ ਦੇਗੀ ਦੇਗੀ ਸੂਏ ਜਿਹੜੀ ਹੁਣ ਉਹ ਜੀ ਚਲਵੀ ਬੱਕਰੀ ਆ ਉਹ ਜੀ ਦਾ ਹੁਣ ਇੱਕ ਸੂਆ ਲੈ ਗਈ ਦੋ ਦੇ ਗਈ ਕਹਿੰਦੇ ਨਹੀਂ ਬਸ ਜਿਹੜੀ ਅਸਲੀ ਏਜੰਟ ਤੇ ਉਹ ਨਹੀਂ ਉਹ ਤਾਂ ਦੇਣ ਦਾ ਚਾਹੇ ਕੋਈ ਲੱਖ ਦਵੇ ਬੁੜੀ ਹੋਈਦਾ ਵੀ ਆਪਾਂ ਲੱਖ ਵੀ ਨਹੀਂ ਦਿੰਦੇ ਹੈਗੇ ਹੂੰ ਉਹ ਨਹੀਂ ਵੇਚਦੇ ਫਿਰ ਵੇਚਦੇ ਹੈਗੇ ਠੀਕ ਐ ਲੈ ਵੀ ਇਹ ਇਹ ਹੁਣ ਵੇਚਣੀ ਏ ਵੀ ਹਾਂ ਸੇਲ ਕਰਦਾ ਕਿ ਉਹ ਜਿੰਨੀਆਂ ਬੱਕਰੀਆਂ ਸੇਲ ਆ ਲਈਆਂ ਇਹ ਸੇਲ ਆ ਲਈਆਂ ਨੇ ਸਾਰੀਆਂ ਇਹਦਾ ਕਿੰਨਾ ਮੁੱਲ ਕੀਤਾ ਬਾਈ ਇਹਦਾ 45000 ਇਹਦਾ 45000 ਹੈ ਇਕਾ ਸਿੰਘ ਦਾ ਮੋਟਾ ਨਾ ਹਾਂ ਉੱਚੇ ਮੱਥੇ ਕਰਕੇ ਨਾ ਸਿੰਘ ਮੋਟਾ ਜੀ ਅੱਛਾ ਉੱਚੇ ਮੱਥੇ ਵਾਲੀਆਂ ਇਹ ਹਾਂ ਠੀਕ ਹੈ ਉਹ ਜਾਦੇ ਬਾਈ ਬੱਕਰੀਆਂ ਆਪਣੇ ਘਰੇ ਮਾਲ ਚ ਕਿਹੜੀਆਂ ਕਾਲੀਆਂ ਨੇ ਕਿ ਲੋਹੀਆਂ ਕਾਲੀਆਂ ਤੇ ਲੋਹੀਆਂ ਦੀ ਆਪਾਂ ਨੂੰ ਜ਼ਿਆਦਾ ਹੀ ਆ ਬੱਕਰੀਆਂ ਦੋਵੇਂ ਆਪਣੇ ਘਰ ਦੀਆਂ ਨੇ ਇਹ ਮੈ ਲੋਹੀਆਂ ਖੜੀਆਂ ਨੇ ਨਾ ਦੋਨੇ ਠੀਕ ਹੈ ਇਹਨਾਂ ਦੀ ਕੀ ਡਿਟੇਲ ਆ ਦੋਨਾਂ ਦੀ ਲੋਹੀਆਂ ਦੀ ਇਹਨਾਂ ਦਾ ਲੱਖ ਰੁਪਿਆ ਮੰਨ ਕਰੇ ਲੱਖ ਰੁਪਿਆ ਮੁੱਲ ਕੀਤਾ ਕਾਏ ਕਾ ਦੰਦ ਨੇ ਇਹ ਇਹ ਹੁਣ 8 8 ਦੰਦ ਲਾਏ ਆ ਇਹਨਾਂ ਵਿੱਚ 8 8 ਦੰਦ ਲਾਏ ਨੇ ਹਾਂ ਹਾਂ ਉਹ ਰਿਜ਼ਲਟ ਵਧੀਆ ਆਉਂਦੇ ਨੇ ਬਾਈ ਬੱਚੇ ਪੁੱੱਚੇ ਦੂਹੇ ਦੂਹੇ ਸੂਆਈਆਂ ਨ ਦੁੱਧ ਦੁੱਧ ਪੱਖੋਂ ਹੀ ਵਧੀਆਂ ਨੇ ਦੁੱਧ ਪੱਖੋਂ ਹੀ ਵਧੀਆਂ ਨੇ ਠੀਕ ਐ ਤੇ ਬਾਕੀ ਆ ਬੱਕਰੀਆਂ ਉਹ ਨੇ ਸੇਲ ਪਰਚੇ ਜਾਲੀਆਂ ਹੈ ਸੇਲ ਪਰਚੇ ਜਾਲੀਆਂ ਠੀਕ ਆ ਆਪਣਾ ਹੈਗਾ ਸੇਲ ਪਰਚੇ ਦਾ ਵੀ ਹੂੰ ਜਿਹੜੀਆਂ ਇਹਨਾਂ ਦੇ ਘਰੇ ਰੱਖੀਆਂ ਉਹ ਘਰੇ ਰੱਖੀਆਂ ਜੇ ਕੋਈ ਕਰੇ ਬੰਦਾ ਆ ਜੇ ਜਿਵੇਂ ਲੈਣਾ ਪਰ ਉਹਨੂੰ ਵੀ ਦੇ ਦੇਨੇ ਮਾਲ ਚ ਬੱਕਰੀ ਦੇ ਦੇ ਦਾਂਗੇ ਹੁਣ ਚੰਗੇ ਰੁਪਏ ਨਾਲ ਲਾਊਗਾ ਫੇਰ ਦਵਾਂਗੇ ਆਪਾਂ ਨਹੀਂ ਹੂੰ ਦਾਮ ਤਾਂ ਹਰੇਕ ਨੂੰ ਬੱਕਰੀ ਘਰ ਤੇ ਦੇਣ ਦਾ ਨਹੀਂ ਆਪਾਂ ਜਵਾਬੇ ਦੇਣ ਦਾ ਨਹੀਂ ਅੱਛਾ ਬੱਚੇ ਬੱਚੇ ਸੇਲ ਕਰ ਦਿੰਦੇ ਆ ਬੱਚੇ ਬੱਚੇ ਦਾ ਸੇਲ ਹੋ ਹੀ ਜਾਂਦੇ ਆਪਣੇ ਨਾਲ ਦੀ ਨਾਲੇ ਬੱਕਰਾ ਬੁੱਕਰਾ ਸੇਲ ਕਰਦਾ ਨਾ ਮੇਮ ਨਾ ਛੋਟਾ ਹਾਂ ਤੇ ਮੁੰਬਈ ਕੰਮਕਾਰ ਫਿਰ ਵਧੀਆ ਚੱਲੀ ਜਾਂਦਾ ਇਹ ਹਨਾ ਚੱਲਦਾ ਹੀ ਵਧੀਆ ਚੱਲਦਾ ਤਾਂ ਆਪਾਂ ਆਪਣੇ ਖਾਣ ਪੀਣ ਚੋ ਕੇ ਵਧੀਆ ਦਿੰਦਾ ਹੀ ਹੂੰ ਠੀਕ ਆ ਬਾਈ ਤੇ ਇਹ ਬਾਈ ਬੁੱਧੂ ਦੀਆਂ ਬੱਕਰੀਆਂ ਸ਼ੀਗੀਆਂ ਤੇ ਹੁਣ ਆਏ ਮੰਡੀੋਂ ਨਾ ਆਉਣਾ ਬਾਈ ਨਾ ਨਾ ਆਪਾਂ ਨਹੀਂ ਆਏ ਮੰਡੀ ਵਾਸਤੇ ਤਾਂ ਇਹ ਕੂਬਾ ਸ਼ੌਂਕ ਜੀ ਨੂੰ ਆ ਗਿਆ ਆਪਾਂ ਮੰਡੀ ਨੂੰ ਹੂੰ ਨਹੀਂ ਬੱਕਰੀਆਂ ਤਾਂ ਹੋਰ ਵੀ ਖੜੀਆਂ ਨੇ ਘਰੇ ਚਾ 14-15 ਸਹੀ ਲੈਣੀਆਂ ਹੈਗੀਆਂ ਨੇ ਅੱਛਾ ਅੱਛਾ ਪਰ ਆਪਾਂ ਇੰਨਾ ਨਹੀਂ ਜਾਂਦੇ ਪਤਾ ਨਹੀਂ ਕੀ ਕਹਣਾ ਸਾਲ 6 ਮਹੀਨੇ ਮਗਰੋਂ ਮੰਡੀ ਆਉਨੇ ਹੂੰ ਪੱਕਾ ਮੰਡੀ ਨਹੀਂ ਆਪਾਂ ਆਉਂਦੇ ਪੱਕੇ ਨਹੀਂ ਆਉਂਦੇ ਤਾਂ ਮੈਂ ਵੀ ਬਾਈ ਦੀ ਅੱਜ ਵੀਡੀਓ ਤਾਂ ਹੀ ਬਣਾਈ ਆ ਵੀ ਪਹਿ ਹਣਾ ਤੇ ਠੀਕ ਆ ਭਾਈ ਜਿਹੜੀ ਉਹ ਬੱਕਰੀ ਬੈਠੀ ਆ ਹਾਂ ਇਹ ਵੀ ਆਪਣੇ ਘਰ ਦੀ ਐ ਲੋਹੀ ਇਹ ਬੱਕਰੀ ਆਪਣੇ ਕਿਸੇ ਆਪਣੇ ਫਾਰਮਰ ਨੂੰ ਦੇ ਦਿੱਤੀ ਫਾਰਮਰ ਨੇ ਬਸ ਇਹਦਾ ਸੱਤਾਂ ਆ ਤੇ ਕਰ ਪਾਈ ਇਹਦਾ ਅੱਛਾ ਫਾਰਮਰ ਚ ਦੇਤੀ ਬੱਕਰੀ ਫਾਰਮ ਵਾਲੇ ਨੂੰ ਕਿਸੇ ਨੂੰ ਬੱਕਰੀ ਬਹੁਤ ਚੰਗੀ ਦੀ ਜੀ ਇਹ ਘਰ ਦੀ ਬੱਕਰੀ ਦੀ ਆਪਣੀ ਹੂੰ ਕਿਸੇ ਫਾਰਮਰ ਵਾਲੇ ਨੇ ਬਸ ਸੰਭੀ ਹੈ ਨਹੀਂ ਵਿਚਾਰੀ ਜੀ ਹੂੰ بس ਇਹ ਸੱਤੇ ਨਾਲ ਸੇ ਕਰਤਾ ਜੀ ਕਿਉਂਕਿ ਸ਼ਾਮ ਹੀ ਨਹੀਂ ਉਹਨੇ ਸ਼ਾਮ ਦੇ ਤੋੜੇ ਉਹ ਕਰਤੀ ਹੈ ਨਾ ਕੱਲਾ ਗੁਵਾਰਾ ਪਾਈ ਜਾਂਦੇ ਹੋਣਗੇ ਬਾ ਗੁਵਾਰਾ ਹੀ ਬਸ ਪਤਾ ਹੈ ਨਹੀਂ ਚੱਕ ਚੱਕ ਜਿਹੜਾ ਕੋ ਦੇਖੀ ਜਾਣਾ ਉਹ ਹੀ ਪਾਈ ਪੂਈ ਜਾਣਾ ਇਹਨਾਂ ਨੇ ਅੱਛਾ ਹਾਂ ਜੀ ਠੀਕ ਆ ਦਾਣਾ ਜਿਹਨੇ ਤੇ ਇੱਕ ਟਾਈਪ ਪੱਕੀਆਂ ਮੰਗਦੀ ਨਹੀਂ ਮੰਗਦੀਆਂ ਨੇ ਜੀ ਘਰੇ ਤਾਂ ਦਾਣਾ ਤਾਂ ਪਾਉਣਾ ਪੈਂਦਾ ਹੋਣਾ ਪਾਉਣਾ ਪੈਂਦਾ ਹਾਂ ਜੀ ਕੱਲੀ ਬਾਹਰ ਦੀ ਚਰਾਈ ਨਾਲ ਵੀ ਨਹੀਂ ਹੁੰਦਾ ਨਾ ਹੁਣ ਇਹ ਤਾਂ ਗੱਲ ਹੈ ਜੀ ਛੋੜੇ ਕਿੰਨੇ ਹੈਗੇ ਚਰਾ ਦਾ ਉਧਰ ਬਾਈ ਨਾ ਨੂਰ ਵਧੀਆ ਚੱਲੇਦਾ ਟੱਟ ਭਰੀ ਜਾਂਦਾ ਵਧੀਆ ਸਰੀ ਜਾਂਦਾ ਅੱਛਾ ਬਈ ਘਰੇ ਵੀ ਪਾਉਨੇ ਫਿਰਦੇ ਜੀ ਘਰੇ ਵੀ ਬਾਈ ਪੂਈ ਜਾਂਦੇ ਹ ਦੋ ਠੀਕ ਹੈ ਜੀ ਬਾਈ ਜੀ ਓਕੇ ਧੰਨਵਾਦ